ਇਹ ਟਰੈਕਟਰ ਚੱਲਿਆ ਜੀ 413 ਘੰਟੇ, 413 ਘੰਟੇ ਟਰੈਕਟਰ ਚੱਲਿਆ ਜੀ। 22 ਮਾਡਲ ਆ, 5 ਸਟਾਰ ਆ, ਸਾਈਡ ਗੇਅਰ ਆ। ਹਿੱਸਾ ਦੇਖ ਸਕਦੇ ਹੋ ਮਿੱਤਰੋ, ਪੂਰਾ ਹੈਵੀ ਲੱਗਿਆ ਵਾ, ਦੇਖ ਸਕਦੇ ਹੋ। ਆਹ ਹਿੱਸਾ ਜਿਹੜਾ ਜੌਂਡੀਅਰ ਦੇ ਕਿਸੇ ਕਿਸੇ ਟਰੈਕਟਰ ਦੀ ਲੱਗਿਆ ਦੇਖੋਗੇ ਤੁਸੀਂ। 5310 ਆ ਜੀ, 16 ਮਾਡਲ। 16 ਮਾਡਲ ਦੇ ਵਿੱਚ ਚੇਂਜਰ ਵਾਲੇ ਆ ਗਏ ਸੀ ਤੇ ਚੇਂਜਰ ਵਾਲਾ ਇਹ 5310। ਜਿਵੇਂ ਤੁਹਾਨੂੰ ਮਿੱਤਰੋ ਕੈਮਰੇ ਦੇ ਵਿੱਚ ਟਰੈਕਟਰ ਦਿਸੀ ਜਾਂਦਾ ਤੇ ਟਰੈਕਟਰ ਤੁਹਾਨੂੰ ਐਵੇਂ ਹੀ ਮਿਲੂਗਾ। ਫਰੰਟ ਟਾਇਰ ਮਿੱਤਰੋ ਜਹਾਜ਼ੀ ਪਏ ਆ, ਦੇਖ ਸਕਦੇ ਹੋ ਗੁੱਡੀਅਰ ਦੇ ਉਹ ਵੀ। ਤੇ ਰੰਗ ਰੁੰਗ ਪੇਂਟ ਦੇਖ ਸਕਦੇ ਹੋ ਮਿੱਤਰੋ, ਜਮਾਂ ਜਿਵੇਂ ਕਹਿ ਦਈਏ ਸਕ੍ਰੈਚ ਤੱਕ ਨਹੀਂ, ਸੋਹ ਸੂ ਨਾਲ ਦੀ ਹੈ ਤੇ ਬੈਕ ਟਾਇਰ ਵੀ ਸਾਫ਼ ਤੇ ਚੰਗੇ ਪਏ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਤੁਹਾਨੂੰ ਪਤਾ ਹੀ ਆ ਮਿੱਤਰੋ, ਸੀਜ਼ਨ ਜਿਹਾ ਚੱਲੀ ਜਾਂਦਾ ਤੇ ਮੰਡੀਆਂ ਜਿਵੇਂ ਕਹਿ ਦਈਏ ਲਗਭਗ ਖਾਲੀ ਹੀ ਪਈਆਂ। ਖਾਲੀ ਦੇ ਟਾਈਮ ਦੇ ਉੱਤੇ ਤੁਹਾਨੂੰ ਦੱਸਾਂਗੇ ਇਕੱਲੇ ਇਕੱਲੇ ਟਰੈਕਟਰ ਦਾ ਰੇਟ, ਓਨਰ ਦੀ ਡਿਟੇਲ ਤੇ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਲਾਈਨ ਦੇ ਵਿੱਚ ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਹੁਣ ਤੁਹਾਨੂੰ ਦਿੰਦੇ ਇਹਨਾਂ ਬਾਰੇ ਜਾਣਕਾਰੀ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੇ ਸਭ ਤੋਂ ਪਹਿਲਾਂ ਮਿੱਤਰੋ ਟਰੈਕਟਰ ਹੈਗਾ DI 60 Sonalika Sikandar. ਮਿੱਤਰੋ, ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ, ਪੂਰਾ ਘੈਂਟ ਸਾਫ ਟਰੈਕਟਰ ਪਿਆ। ਤੇ ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਤੇ ਚਲਾ ਦਾਂਗੇ। 2020 ਮਾਡਲ ਆ, ਟੌਪ ਮਾਡਲ ਆ, 6,45,000 ਰੁਪਿਆ ਡਿਮਾਂਡ ਆ ਟਰੈਕਟਰ ਦੀ। ਬਾਕੀ ਰੇਟ ਤੁਹਾਨੂੰ ਪਤਾ ਮਿੱਤਰੋ ਮੌਕੇ ਦਾ ਹੁੰਦਾ। ਤੇ ਅੱਗੇ ਟਰੈਕਟਰ ਆ ਗਿਆ ਜੀ ਜੌਂਡੀਅਰ 5310, 2018 ਮਾਡਲ ਆ ਮਿੱਤਰੋ, ਪੰਜਾਬ ਨੰਬਰ ਆ, 6,85,000 ਰੁਪਿਆ ਟਰੈਕਟਰ ਦੀ ਡਿਮਾਂਡ ਆ। ਤੇ ਰੇਟ ਤੁਹਾਨੂੰ ਪਤਾ ਮਿੱਤਰੋ ਮੌਕੇ ਦਾ। ਬਾਕੀ ਫਰੰਟ ਟਾਇਰ ਅਪੋਲੋ ਦੇ, ਚੌਕੜਾ ਅਪੋਲੋ ਦਾ ਲੱਗਿਆ ਵਾ। ਟਾਇਰ ਟੂਰ ਦੇਖ ਸਕਦੇ ਹੋ, ਨੇੜੇ ਮਾਰ ਦਿੰਦੇ ਇੱਕ ਵਾਰੀ ਕੈਮਰਾ। ਟਾਇਰ ਟੂਰ ਚੰਗੇ ਪਏ ਟਰੈਕਟਰ ਦੇ। ਤੇ ਇਹ ਹੈਗਾ ਜੀ 18 ਮਾਡਲ ਆ, ਟੌਪ ਮਾਡਲ ਆ, 6,85,000 ਡਿਮਾਂਡ ਆ, PB09 number ਆ, ਪੰਜਾਬ ਨੰਬਰ ਦੇ ਵਿੱਚ ਆ ਜੀ। ਬਾਕੀ ਕੰਡੀਸ਼ਨ ਪੂਰੀ ਚੰਗੀ ਪਈ ਆ, ਸੋਹ ਸੂ ਦੇਖ ਸਕਦੇ ਹੋ ਮਿੱਤਰੋ, ਕਿਤੇ ਸਕ੍ਰੈਚ ਨਹੀਂ, ਰੰਗ ਪੇਂਟ ਨਹੀਂ, ਓਰੀਜਨਲ ਆ ਜੀ ਟਰੈਕਟਰ ਸਾਰਾ। ਤੇ ਅੱਗੇ ਆ ਗਿਆ ਮਿੱਤਰੋ ਢੱਠੇ ਝੋਟੇ ਵਾਲਾ ਟਰੈਕਟਰ, ਜਿਵੇਂ ਕਹਿੰਦੇ ਫਾਰਮ ਟਰੈਕ 6055, ਮੋਹਾਲੀ ਦਾ ਨੰਬਰ ਆ ਟਰੈਕਟਰ ਦਾ ਮਿੱਤਰੋ। ਤੇ ਕੰਡੀਸ਼ਨ ਪੂਰੀ ਓਕੇ ਪਈ ਆ ਤੇ ਘੋੜਾ ਬੰਪਰ ਲੱਗਿਆ ਹੋਇਆ ਟਰੈਕਟਰ ਦੇ। ਤੇ ਟਾਇਰ ਟੂਰ ਦੇਖ ਸਕਦੇ ਹੋ ਮਿੱਤਰੋ, ਪੂਰੀ ਚੰਗੇ ਪਏ ਆ। BKT ਦਾ ਕੁੱਲ ਮਿਲਾ ਕੇ ਚੌਕੜਾ BKT ਦਾ ਪਾਇਆ ਵਾ ਟਰੈਕਟਰ ਦੇ। PB065 Mohali ਦਾ ਨੰਬਰ ਆ। ਤੇ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ, 18 ਮਾਡਲ ਆ, 6 ਲੱਖ ਤੇ 10,000 ਰੁਪਿਆ ਡਿਮਾਂਡ ਆ। ਤੇ ਰੇਟ ਮੌਕੇ ਦਾ ਤੁਹਾਨੂੰ ਦੱਸ ਦਈਏ ਮਿੱਤਰੋ, ਜੇ ਤੁਹਾਡੇ ਕੋਲ ਕੋਈ ਪੁਰਾਣਾ ਟਰੈਕਟਰ ਆ, ਤੁਹਾਡਾ ਪੁਰਾਣਾ ਟਰੈਕਟਰ ਵੀ ਵਿੱਚ ਕੱਟਿਆ ਜਾਊ। ਬਾਕੀ ਹੁੱਡ ਵਾਲੀ ਛਤਰੀ ਛਤਰੀ ਦੇਖ ਸਕਦੇ ਹੋ ਲੱਗੀ ਵੀ ਆ ਟਰੈਕਟਰ ਦੇ, ਕੁੱਲ ਮਿਲਾ ਕੇ ਗਹਿਣੇ ਹੀ ਆ। ਤੇ ਲੋਨ ਦੀ ਸੁਵਿਧਾ ਵੀ ਹੈਗੀ ਆ, ਵੀਰ ਹੋਣੀ ਲੋਨ ਵੀ ਕਰਵਾ ਦਿੰਦੇ ਆ। ਬਾਈ ਸੀਰੇ ਦੀ ਮੰਡੀ ਦੇ ਵਿੱਚ ਪਹੁੰਚਿਆ ਮਿੱਤਰੋ, 9815585869 ਵੀਰ ਦਾ ਫੋਨ ਨੰਬਰ ਆ। ਤੇ ਅੱਗੇ ਆ ਗਿਆ ਮਿੱਤਰੋ 5050D, Punjab number ਦੇ ਵਿੱਚ ਆ, 2019 ਮਾਡਲ ਆ, 5,45,000 ਰੁਪਿਆ ਡਿਮਾਂਡ ਆ ਜੀ। ਤੇ ਫਰੰਟ ਟਾਇਰ ਮਿੱਤਰੋ ਜਹਾਜ਼ੀ ਪਏ ਆ, ਦੇਖ ਸਕਦੇ ਹੋ ਗੁੱਡੀਅਰ ਦੇ ਉਹ ਵੀ। ਤੇ ਰੰਗ ਰੁੰਗ ਪੇਂਟ ਦੇਖ ਸਕਦੇ ਹੋ ਮਿੱਤਰੋ, ਜਮਾਂ ਜਿਵੇਂ ਕਹਿ ਦਈਏ ਸਕ੍ਰੈਚ ਤੱਕ ਨਹੀਂ, ਸੋਹ ਸੂ ਨਾਲ ਦੀ ਆ। ਤੇ ਬੈਕ ਟਾਇਰ ਵੀ ਸਾਫ਼ ਤੇ ਚੰਗੇ ਪਏ ਨੇ। ਤੇ ਜੇ ਆਪਾਂ ਪਿੱਛੇ ਕਰੀਏ ਫੱਟੀ ਫੁੱਟੀ ਸਾਰਾ ਕੁਝ, ਸਾਰੀ ਅਸੈਸਰੀ ਨਾਲ ਆ, ਪੰਜਾਬ ਨੰਬਰ ਆ, ਜੌਂਡੀਅਰ 5050D tractor ਆ ਜੀ, ਜਹਾਜ਼ੀ ਟਾਇਰ ਲੱਗੇ ਪਏ ਆ, PB number ਦੇ ਵਿੱਚ ਆ, 19 ਮਾਡਲ ਆ, 5,45,000 ਰੁਪਿਆ ਡਿਮਾਂਡ ਆ। ਤੇ ਅੱਗੇ ਆ ਗਿਆ ਮਿੱਤਰੋ ਜੌਂਡੀਅਰ 5310, PB 08 ਮਿੱਤਰੋ ਜਲੰਧਰ ਦਾ ਨੰਬਰ ਆ ਟਰੈਕਟਰ ਦਾ, 2016 ਮਾਡਲ ਦੇ ਵਿੱਚ ਆ। ਤੇ ਕੰਡੀਸ਼ਨ ਦੇਖੋ ਟਰੈਕਟਰ ਦੀ, ਪੂਰੀ ਚੰਗੀ ਪਈ ਆ। JK ਦੇ ਟਾਇਰ ਪਿਛਲੇ ਲੱਗੇ ਹੋਏ ਨੇ। ਤੇ ਬਾਕੀ ਮਿੱਤਰੋ ਡੰਡਾ ਫੱਟੀ ਸਾਰੀ ਅਸੈਸਰੀ ਟਰੈਕਟਰ ਦੀ ਜਿਵੇਂ ਕਹਿ ਦਈਏ ਨਾਲ ਆ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲ ਜੂ ਤੁਹਾਨੂੰ। ਤੇ ਇੱਕ ਚੀਜ਼ ਹੋਰ ਆ ਮਿੱਤਰੋ, ਇਹ ਜੌਂਡੀਅਰ ਦੇ ਵਿੱਚ ਖੂਬੀ ਤੁਹਾਨੂੰ ਦੱਸ ਦਈਏ। ਜੌਂਡੀਅਰ ਤੁਸੀਂ ਬਹੁਤ ਦੇਖੇ ਹੋਣਗੇ, ਜਿਹੜਾ ਆਹ ਹੈਵੀ ਹਿੱਸਾ ਦੇਖ ਸਕਦੇ ਹੋ ਮਿੱਤਰੋ, ਹਿੱਸਾ ਦੇਖ ਸਕਦੇ ਹੋ ਮਿੱਤਰੋ, ਪੂਰਾ ਹੈਵੀ ਲੱਗਿਆ ਵਾ, ਦੇਖ ਸਕਦੇ ਹੋ। ਆਹ ਹਿੱਸਾ ਜਿਹੜਾ ਜੌਂਡੀਅਰ ਦੇ ਕਿਸੇ ਕਿਸੇ ਟਰੈਕਟਰ ਦੀ ਲੱਗਿਆ ਦੇਖੋਗੇ ਤੁਸੀਂ। 5310 ਆ ਜੀ, 16 ਮਾਡਲ, 6,45,000 ਰੁਪਏ ਡਿਮਾਂਡ ਆ, ਜਲੰਧਰ ਦਾ ਨੰਬਰ ਆ ਟਰੈਕਟਰ ਦਾ। ਇਹ ਇਕੱਲਾ ਹਿੱਸੇ ਨਹੀਂ ਲੱਗਿਆ ਵਾ ਇਹ ਮਿੱਤਰੋ, ਚੇਂਜਰ ਵਾਲਾ। ਇਧਰਲੀ ਸਾਈਡ ਦੇਖ ਸਕਦੇ ਹੋ, ਚੇਂਜਰ ਵਾਲਾ ਇਹ ਜੌਂਡੀਅਰ 5310। ਹਿੱਸਾ ਹੈਵੀ ਆ ਮਿੱਤਰੋ, 16 ਮਾਡਲ ਦੇ ਵਿੱਚ ਆ ਤੇ ਚੇਂਜਰ ਵਾਲਾ ਜੀ ਇਹ, ਦੇਖ ਸਕਦੇ ਹੋ ਮਿੱਤਰੋ। 16 ਮਾਡਲ ਦੇ ਵਿੱਚ ਚੇਂਜਰ ਵਾਲੇ ਆ ਗਏ ਸੀ ਤੇ ਚੇਂਜਰ ਵਾਲਾ ਇਹ 5310। ਤੇ ਰੇਟ ਤੁਹਾਨੂੰ ਦੱਸਤਾ, ਨੰਬਰ ਸਕਰੀਨ ਤੇ ਚੱਲੀ ਜਾਂਦਾ, 6,45,000 ਡਿਮਾਂਡ। ਅੱਗੇ ਆ ਗਿਆ ਮਿੱਤਰੋ DI 750 Sikandar ਮਿੱਤਰੋ, 55 ਕੈਟਾਗਰੀ ਦਾ ਟਰੈਕਟਰ ਆ ਜੀ, ਸਾਫ ਤੇ ਇੰਜਨ ਉਂਜਨ ਸੁੱਕਾ ਪਿਆ ਟਰੈਕਟਰ ਦਾ, ਪਾਵਰ ਸਟੀਅਰਿੰਗ। ਤੇ ਹੁਣ ਇਹਦੇ ਮਾਡਲ ਦੀ ਗੱਲ ਕਰੀਏ ਮਿੱਤਰੋ, 2018 ਮਾਡਲ ਆ, 5,15,000 ਰੁਪਿਆ ਵੀਰਾਂ ਨੇ ਡਿਮਾਂਡ ਰੱਖੀ ਆ। ਰੇਟ ਮਿੱਤਰੋ ਮੌਕੇ ਦਾ। ਬਾਕੀ ਛਤਰੀ ਸੁਤਰੀ ਦੇਖ ਸਕਦੇ ਹੋ ਲੱਗੀ ਵੀ ਆ। ਤੇ ਬਾਕੀ ਫਿਟਿੰਗ ਫੂਟਿੰਗ ਦੇਖੋ ਵੀਰ ਦੀਆਂ, ਸੁੱਚਾਂ ਹੱਚਾਂ ਮੈਨੂੰ ਲੱਗਦਾ ਘਰ ਵਾਲੀ ਲਈ ਬੈਠਾ ਤੇ ਤਾਂ। ਬਾਕੀ ਦੇਖੋ ਮਿੱਤਰੋ, ਟਰੈਕਟਰ ਸਾਫ ਪਿਆ ਕੁੱਲ ਮਿਲਾ ਕੇ, ਸੋਹ ਸੂ ਦਾ, ਰੰਗ ਪੇਂਟ ਓਰੀਜਨਲ ਆ। ਪੁਰਾਣਾ ਟਰੈਕਟਰ ਤੁਹਾਡੇ ਕੋਲ ਉਹ ਵੀ ਵਿੱਚ ਕੱਟਿਆ ਜਾਊ, ਲੋਨ ਦੀ ਸੁਵਿਧਾ ਹੈਗੀ ਆ। ਅੱਗੇ ਆ ਗਿਆ ਮਿੱਤਰੋ ਮੈਸੀ 9500 ਸਮਾਰਟ, 21 ਮਾਡਲ ਆ ਜੀ, 7,25,000 ਰੁਪਇਆ ਡਿਮਾਂਡ ਆ। ਤੇ ਟਰੈਕਟਰ ਕੁੱਲ ਮਿਲਾ ਕੇ ਸਾਫ ਤੇ ਚੰਗਾ ਟਰੈਕਟਰ ਪਿਆ ਜੀ। ਚੌਕੜਾ ਮਿੱਤਰੋ JK ਦਾ ਲੱਗਿਆ ਵਾ ਟਰੈਕਟਰ ਦੇ। ਬਾਕੀ ਛਤਰੀ ਸੁਤਰੀ ਜਿਵੇਂ ਤੁਹਾਨੂੰ ਮਿੱਤਰੋ ਕੈਮਰੇ ਦੇ ਵਿੱਚ ਟਰੈਕਟਰ ਦਿਸੀ ਜਾਂਦਾ ਤੇ ਟਰੈਕਟਰ ਤੁਹਾਨੂੰ ਐਵੇਂ ਹੀ ਮਿਲੂਗਾ। ਅੱਗੇ ਆ ਗਿਆ ਮਿੱਤਰੋ ਪ੍ਰੀਤ 49 6049, 2021 ਮਾਡਲ ਹੈ ਜੀ, 4,55,000 ਰੁਪਇਆ ਡਿਮਾਂਡ ਆ। ਤੇ ਇੰਜਨ ਉਂਜਨ ਦੇਖੋ ਮਿੱਤਰੋ ਸੁੱਕਾ ਪਿਆ ਤੇ ਬਾਕੀ ਛਤਰੀ ਸੁਤਰੀ ਲੱਗੀ ਪਿਆ, ਫਿੱਟ ਆ ਟਰੈਕਟਰ ਪੂਰਾ ਤੇ ਪੰਜਾਬ ਨੰਬਰ ਦੇ ਵਿੱਚ ਆ। ਅੱਗੇ ਆ ਗਿਆ ਜੀ 2018 ਮਾਡਲ, 5,95,000 ਰੁਪਇਆ ਡਿਮਾਂਡ ਆ ਜੀ, 963 ਆ ਗਿਆ ਮਿੱਤਰੋ। ਤੇ ਕੰਡੀਸ਼ਨ ਦੇਖੋ ਟਰੈਕਟਰ ਦੀ ਮਿੱਤਰੋ, ਜਮਾ ਨਵਾਂ ਪਿਆ, ਦੇਖ ਸਕਦੇ ਸੋ ਸੋ ਜਿਵੇਂ ਕਹਿ ਦਈਏ ਸੂਰਜ ਵਿੱਚ ਵੱਜ ਕੇ ਮੁੜਦਾ ਟਰੈਕਟਰ ਦੇ। ਟਾਇਰ ਟੂਰ ਵੀ ਚੰਗੇ ਪਏ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਮਿੱਤਰੋ, ਟਾਇਰ ਟੂਰ ਸਾਫ਼ ਤੇ ਪੂਰੇ ਫੁੱਲ ਹੀ ਚੰਗੇ ਪਏ ਆ। ਤੇ ਡੰਡਾ ਫੱਟੀ ਨਾਲ ਜਿਵੇਂ ਕਹਿ ਦਈਏ ਅਸੈਸਰੀ ਸਾਰੀ ਪੂਰੀ ਆ ਟਰੈਕਟਰ ਦੀ, ਡੰਡਾ ਫੱਟੀ ਸਾਰਾ ਕੁਝ, ਜਿਹੜੀ ਚੀਜ਼ ਨਹੀਂ ਵੀ ਹੈਗੀ ਮਿੱਤਰੋ ਉਹ ਵੀ ਮਿਲੂਗੀ ਤੁਹਾਨੂੰ ਨਾਲ। ਕਿਆ ਮਿੱਤਰੋ ਫਾਰਮ ਟਰੈਕ 60, 2007 ਮਾਡਲ ਆ, 2,55,000 ਰੁਪਏ ਡਿਮਾਂਡ ਆ। ਟਾਇਰਾਂ ਟੂਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਮਿੱਤਰੋ, ਚੰਗੀ ਪਈ ਹੈ ਤੇ ਇੰਜਨ ਸੁੱਕਾ ਤੇ ਸਾਫ਼ ਆ ਜੀ। ਪੰਜਾਬ ਨੰਬਰ ਦੇ ਵਿੱਚ ਹੈ ਜੀ, ਲੋਕਲ ਮਿੱਤਰੋ ਬਰਨਾਲੇ ਦਾ ਨੰਬਰ ਹੈ ਜੀ ਟਰੈਕਟਰ ਦਾ।
750 ਦਾ ਸੋਨਾਲੀਕਾ। ਤੇ ਬੈਕ ਟਾਇਰ ਟਰੈਕਟਰ ਦੇ ਜੇ ਗੱਲ ਕਰੀਏ ਮਿੱਤਰੋ, ਜਮਾਂ ਨਵੇਂ ਲੱਗੇ ਪਏ ਆ। ਕੰਡੀਸ਼ਨ ਕੰਡੂਸ਼ਨ ਪੂਰੀ ਫੁੱਲ ਹੀ ਚੰਗੀ ਪਈ ਆ। 2008 ਮਾਡਲ ਆ, 2,95,000 ਰੁਪਇਆ ਡਿਮਾਂਡ ਆ ਵੀਰਾਂ ਦੀ। ਤੇ ਕੰਡੀਸ਼ਨ ਦੇਖੋ ਮਿੱਤਰੋ। ਤੇ ਨਾਲ ਆ ਗਿਆ ਮਿੱਤਰੋ ਕਿਸਾਨ ਵੀਰਾਂ ਦੀ, ਜਿਵੇਂ ਕਿ ਮਸ਼ੀਨਾਂ ਵਾਲੇ ਵੀਰਾਂ ਦੀ ਪਹਿਲੀ ਪਸੰਦ ਆ, ਜੌਂਡੀਅਰ 2006 ਮਾਡਲ ਆ, 4,45,000 ਰੁਪਇਆ ਡਿਮਾਂਡ ਆ। ਪੰਜਾਬ ਨੰਬਰ ਆ। ਤੇ ਟਾਇਰਾਂ ਟਾਇਰ ਟੂਰ ਦੇਖੋ ਮਿੱਤਰੋ, ਘੱਟੋ ਘੱਟ ਮਿੱਤਰੋ 75 ਤੋਂ 80 ਪੈਸੇ ਦਾ ਟਾਇਰ ਟਾਇਰ ਹੀ ਪਏ ਆ। ਤੇ ਬਾਕੀ ਟਾਇਰ ਆ ਜਿਹੜੇ ਗੁੱਡੀਅਰ ਦੇ ਲੱਗੇ ਵੇ ਆ। ਤੇ ਕੰਡੀਸ਼ਨ ਪੂਰੀ ਚੰਗੀ ਆ, ਪੰਜਾਬ ਨੰਬਰ ਦੇ ਵਿੱਚ ਆ ਮਿੱਤਰੋ, 6 ਮਾਡਲ ਆ, 4,45,000 ਡਿਮਾਂਡ ਆ। ਅੱਗੇ ਆ ਗਿਆ ਮਿੱਤਰੋ ਸਟੈਂਡਰਡ 450, ਇਹ ਵੀ PB 11 number ਦੇ ਵਿੱਚ ਆ ਜੀ, ਮਾਡਲ 6 ਆ, 2,75,000 ਡਿਮਾਂਡ ਆ। ਤੇ ਅੱਗੇ ਆ ਗਿਆ ਮਿੱਤਰੋ ਹਾਲੈਂਡ 3630, PB 023 number ਦੇ ਵਿੱਚ ਆ ਜੀ। ਟਾਇਰ ਟੂਰ ਜਮਾਂ ਚੰਗੇ ਤੇ ਸਾਫ਼ ਆ, ਸਪੈਸ਼ਲ ਐਡੀਸ਼ਨ ਆ ਜੀ ਇਹ। ਤੇ ਇਹਦੇ 'ਚ ਹੁਣ ਆਪਾਂ ਮਿੱਤਰੋ ਮਾਡਲ ਦੀ ਗੱਲ ਕਰੀਏ ਟਰੈਕਟਰ ਦੇ, 18 ਮਾਡਲ ਆ ਜੀ, 6,75,000 ਰੁਪਈਆ ਵੀਰਾਂ ਦੀ ਡਿਮਾਂਡ ਆ। ਤੇ ਰੇਟ ਆ ਜਿਹੜਾ ਮਿੱਤਰੋ, ਤੁਹਾਨੂੰ ਪਤਾ ਹੀ ਆ ਸਭ ਨੂੰ ਵੀ ਮੌਕੇ ਦਾ ਹੁੰਦਾ। ਤੇ ਮਿੱਤਰੋ ਫਾਰਮ ਟਰੈਕ 65 EPI, front tyre ਮਿੱਤਰੋ 90 ਪੈਸੇ ਪਏ ਨੇ, ਬੈਕ ਟਾਇਰ ਵੀ ਚੰਗੇ ਪਏ ਆ, ਇੰਜਨ ਉਂਜਨ ਸੁੱਕਾ, 8 ਮਾਡਲ ਆ, 3,45,000 ਰੁਪਈਆ ਡਿਮਾਂਡ ਆ ਜੀ। ਨਾਲ ਆ ਗਿਆ ਮਿੱਤਰੋ 22 ਮਾਡਲ ਸਵਰਾਜ 855, 7,85,000 ਰੁਪਈਆ ਡਿਮਾਂਡ ਆ। ਤੇ ਇਹ ਟਰੈਕਟਰ ਤਾਂ ਆਪਾਂ ਐਂ ਕਹਿ ਸਕਦੇ ਹਾਂ, ਜਿਹੜੇ ਵੀਰ ਨੇ ਨਵਾਂ ਲੈਣਾ ਤਾਂ ਇੱਧਰ ਨੂੰ ਆ ਜੇ ਤੇ ਇਹ ਟਰੈਕਟਰ ਲੈ ਜੇ ਮਿੱਤਰੋ, ਪੂਰੀ ਚੰਗਾ ਪਿਆ। 16 ਦੇ ਟਾਇਰਾਂ ਵਾਲਾ ਜੀ, 22 ਮਾਡਲ ਆ, 5 ਸਟਾਰ ਆ, ਸਾਈਡ ਗੇਅਰ ਆ। ਸਭ ਤੋਂ ਵੱਡੀ ਗੱਲ ਮਿੱਤਰੋ ਦੇਖ ਸਕਦੇ ਹੋ, ਸਾਈਡ ਗੇਅਰ ਆ, 22 ਮਾਡਲ ਆ। ਇਹ ਟਰੈਕਟਰ ਚੱਲਿਆ ਜੀ 413 ਘੰਟੇ, 413 ਘੰਟੇ ਟਰੈਕਟਰ ਚੱਲਿਆ ਜੀ ਇਹ। ਤੇ ਮਿੱਤਰੋ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। 22 ਮਾਡਲ ਆ ਜੀ, ਸਵਰਾਜ ਜੂ ਲੱਗੀ ਵੀ ਆ, ਜਿਵੇਂ ਦਿੰਦਾ ਐਵੇਂ ਹੀ ਮਿਲੂ। 7,85,000 ਡਿਮਾਂਡ ਆ ਇੱਕ ਵਾਰ ਵੀਰਾਂ ਦੀ। ਅੱਗੇ ਆ ਗਿਆ ਮਿੱਤਰੋ 6060। ਤੇ ਆਹ ਸੋਹ ਦੇ ਵਿੱਚ ਮਿੱਤਰੋ ਟਰੈਕਟਰ ਤੁਸੀਂ ਟਾਵੇਂ ਟੱਲੇ ਜੀ ਦੇਖੇ ਹੋਣਗੇ ਫਾਰਮ ਟਰੈਕ 6060 ਆ ਜੀ। ਇਹ ਕੰਡੀਸ਼ਨ ਦੇਖੋ ਟਰੈਕਟਰ ਦੀ ਮਿੱਤਰੋ, ਪੂਰੀ ਚੰਗੀ ਆ, MRF ਦੇ ਟਾਇਰ ਲੱਗੇ ਆ ਟਰੈਕਟਰ ਦੇ। ਤੇ ਬਾਕੀ ਮਿੱਤਰੋ ਡੰਡਾ ਫੱਟੀ ਤੁਹਾਨੂੰ ਨਾਲ ਮਿਲ ਜੂ। ਤੇ PB 19 ਬਰਨਾਲੇ ਦਾ ਨੰਬਰ ਆ ਟਰੈਕਟਰ ਦਾ, ਸਭ ਤੋਂ ਵੱਡੀ ਗੱਲ ਆ। ਤੇ ਇਹ ਟਰੈਕਟਰ ਦੇ ਹੁਣ ਆਪਾਂ ਮਾਡਲ ਦੀ ਗੱਲ ਕਰੀਏ ਮਿੱਤਰੋ, 14 ਮਾਡਲ ਆ, 4,10,000 ਰੁਪਈਆ ਡਿਮਾਂਡ ਆ। ਤੇ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਤੇ ਜਿਹੜੇ ਜਿਹੜੇ ਵੀਰਾਂ ਨੇ ਮਿੱਤਰੋ ਵੀਡੀਓ ਦੇਖੀ ਆ, ਦੱਬ ਕੇ ਸ਼ੇਅਰ ਵਾਲਾ ਬਟਨ ਜ਼ਰੂਰ ਦੱਬ ਦਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਵੀਰ ਨਵੇਂ ਆ, ਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਸੋ ਬਹੁਤ ਬਹੁਤ ਧੰਨਵਾਦ ਜੀ।